ਰਹੀਆਂ ਇਸ ਗੁਰਸਿੱਖ ਬੱਚੇ ਦੀਆਂ ਤਸਵੀਰਾਂ ਜਿਸ ਨੇ ਇੱਕ ਵੱਡੀ ਉਪਲਬਧੀ ਹਾਸਲ ਕੀਤੀ ਹੈ ਵੇਖਣ ਵਿੱਚ ਆਉਂਦਾ ਹੈ ਕਿ ਅੱਜ ਕੱਲ ਦਾ ਮਾਹੌਲ ਛੋਟੇ ਬੱਚਿਆਂ ਵਾਸਤੇ ਬਹੁਤ ਅਜੀਬ ਬਣ ਗਿਆ ਹੈ ਕਿਉਂਕਿ ਛੋਟੇ ਬੱਚੇ ਗੋਦੀ ਤੋਂ ਉਤਰਨ ਤੋਂ ਪਹਿਲਾਂ ਹੀ ਮੋਬਾਈਲ ਫੋਨ ਦੀ ਮੰਗ ਕਰਦੇ ਨੇ ਤੇ ਮਾਪੇ ਵੀ ਆਪਣੇ ਆਪ ਨੂੰ ਫ੍ਰੀ ਰੱਖਣ ਵਾਸਤੇ ਉਹਨਾਂ ਨੂੰ ਮੋਬਾਈਲ ਦੇ ਦਿੰਦੇ ਨੇ ਪਰ ਫਤਿਹ ਸਿੰਘ ਨਾਮ ਦੇ ਇਸ ਬੱਚੇ ਨੇ ਇੱਕ ਅਲੱਗ ਹੀ ਉਦਾਹਰਣ ਪੇਸ਼ ਕੀਤੀ ਹੈ ਦੱਸਿਆ ਕਿ ਅੰਤਰਰਾਸ਼ਟਰੀ ਪੱਧਰ 'ਤੇ ਆਪਣੀ ਗੱਤਕਾ ਕਲਾ ਨੂੰ ਕਈ ਦੇਸ਼ਾਂ ਦੇ ਵਿੱਚ ਵਿਖਾਇਆ ਹੈ ਅਤੇ ਇਨਾਮ ਵੀ ਹਾਸਲ ਕੀਤੇ ਨੇ ਇੰਨੀ ਛੋਟੀ ਉਮਰ ਦੇ ਵਿੱਚ ਜਦਕਿ ਬੱਚਿਆਂ ਨੂੰ ਕੁਝ ਪਤਾ ਨਹੀਂ ਹੁੰਦਾ ਪਰ ਫਤੇ ਸਿੰਘ ਨੇ ਆਪਣੇ ਆਪ ਚ ਇੱਕ ਵੱਡੀ ਉਪਲਬਧੀ ਹਾਸਲ ਕੀਤੀ ਹੈ ਤੇ ਆਪਣੇ ਮਾਪਿਆਂ ਦਾ ਵੀ ਨਾਮ ਰੋਸ਼ਨ ਕੀਤਾ ਹੈ ਮਾਪਿਆਂ ਨਾਲ ਵੀ ਇਸਤੇ ਕਲ ਕੀਤੀ ਗਈ ਜੋ ਆਪਣੇ ਬੱਚੇ ਨੂੰ ਲੈ ਕੇ ਕਾਫੀ ਖੁਸ਼ ਹਨ ਤੇ ਬੱਚੇ ਦੀ ਗੱਤਕਾ ਕਲਾ ਨੂੰ ਅੱਗੇ ਵਧਾਉਣਾ ਚਾਹੁੰਦੇ ਨੇ ਆਓ ਸੁਣਦੇ ਹਾਂ ਉਹਨਾਂ ਨੇ ਹੋਰ ਕੀ ਕੀਚਿਆ ਹੈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬੇ ਸਲਵਾਸੀਆਂ ਨੂੰ ਮੇਰਾ ਨਾਮ ਨਫੀਤ ਕੌਰ ਹੈ ਮੇਰੇ ਹਸਬੰਦ ਦਾ ਨਾਮ ਰਮਨਦੀਪ ਸਿੰਘ ਹੈ ਸਾਨੂੰ ਵਾਹਿਗੁਰੂ ਨੇ ਇੱਕ ਬੜੀ ਪਿਆਰੀ ਦਾਤ ਦਿੱਤੀ ਹੈ ਫਤਿਹ ਸਿੰਘ ਸਾਡਾ ਪੁੱਜ ਹੈ ਜੀ ਛੋਟਾ 3.5 ਸਾਲ ਦਾ ਹੈ ਜੇ 2.5 ਸਾਲ ਤੋਂ ਉਹਨੂੰ ਸ਼ੌਂਕ ਹੀ ਸੀਗਾ ਗੱਟਕੇ ਦਾ ਬਚਪਨ ਤੋਂ ਜੋ ਦੇਖਿਆ ਸੀ ਸਾਰਿਆਂ ਨੂੰ ਗੱਟਕਾ ਕਰਦੇ ਹੋਏ ਤੇ ਦੀ ਅਸੀਂ ਨਗਰ ਕੀਰਤਨ ਜਾਣਾ ਕਦੀ ਗੁਰੂ ਘਰ ਜਾਣਾ ਤੇ ਨਿਹੰਗ ਸਿੰਘਾਂ ਨੂੰ ਦੇਖਣਾ ਤੇ ਬਹੁਤ ਵਧੀਆ ਫੀਲ ਕਰਨਾ ਉਹਨਾਂ ਨੂੰ ਦੇਖ ਕੇ ਤੇ ਉਹਨੂੰ ਸਿਰਫ ਅੰਦਰੋਂ ਹੀ ਲੱਗ ਸੀ ਕਿ ਮੈਂ ਵੀ ਗੱਟਕਾ ਕਰਨਾ ਹੈ ਚੱਕਰ ਕਰਨਾ ਹੈ हथ पिछे, पिछे, पिछे नहीं खिंच रेहमत बख्शिश की बच्चा अजीवर्सल चैंपियनशिप ओवरऑल जीत के आया तो वर्ल्ड चैम्पियनशिप हुई आया सारे इंडिया का नाम रोशन किया ਪੰਜਾਬ ਤੋਂ ਨਿਕਲ ਕੇ ਅੰਮ੍ਰਿਤਸਰ ਸ਼ਹਿਰ ਤੋਂ ਨਿਕਲ ਕੇ ਛੋਟੇ ਜਿਹੇ ਬੱਚੇ ਨੇ ਭਾਰਤ ਦਾ ਨਾਮ ਰੌਸ਼ਨ ਕੀਤਾ। ਸਾਨੂੰ ਬਹੁਤ ਖੁਸ਼ੀ ਹੈ। ਵਾਈਬਰ ਦੀ ਬੜੀ ਬੱਚੀਆਂ ਕਮਾਂ। ਸਾਕੀ ਬੱਚਿਆਂ ਨੇ ਮਾਣ ਦਿੱਤਾ। ਮਾਣ ਤਾਂ ਕਿਹਲੋ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਸਾਨੂੰ ਪਤਾ ਵੀ ਨਹੀਂ ਹੈ ਇਹਨਾਂ ਛੋਟਾ ਬੱਚਾ ਇਹ ਨਵਾਂ ਨਾਮ ਕਮਾ ਜੇਗਾ। ਅਸੀਂ ਤਾਂ ਅਕਸਰ ਉਹਦੇ ਸ਼ੌਂਕ ਨੂੰ ਕੈਰੀ ਆਨ ਕੀਤਾ ਸੀਗਾ ਕਿ ਬੱਚੇ ਨੂੰ ਇਹ ਸ਼ੌਂਕ ਹੈ ਪਰ ਕਿਹਲੋ ਵਾਈਬਰ ਦੀ ਨਿਬਖਸ਼ ਹੈ ਕਿ ਅਸੀਂ ਉਹਨੂੰ ਬਾਹਰਲੇ ਦੇਸ਼ਾਂ ਤੋਂ ਅਪਰੋਚ ਹੋਣ ਹੋ ਰਹੀ ਹੈ। ਯੂਰਪ ਖੇਡ ਕੇ ਆਇਆ ਹੈ। ਦੋ ਚੈਂਪੀਅਨਸ਼ਿਪਸ ਤੇ ਹਰ ਪੇਜਿਸ ਤੇ ਹਰ ਚੈਨਲ ਤੇ ਉਹਦਾ ਨਾਮ ਚੱਲਦਾ ਪਿਆ ਤੁਹਾਨੂੰ ਇਹ ਅਹਿਸਾਸ ਤਾਂ ਨਹੀਂ ਹੈ ਕਿ ਕਿੰਨਾ ਵੱਡਾ ਨਾਮ ਵਾਇਗਰੂ ਨੇ ਦਾ ਕਰ ਦਿੱਤਾ ਪਰ ਮੈਂ ਮੇਰੀ ਸਾਰੇ ਪੇਰੈਂਟਸ ਨੂੰ ਅਪੀਲ ਹੈ ਕਿ ਜੇ ਬੱਚਾ ਤੁਹਾਡਾ ਪੜ੍ਹਾਈ ਚੱਗੇ ਹਨ ਚਾਹੁੰਦਾ ਪੜ੍ਹਾਈ ਤੇ ਉਹਨੂੰ ਸਪੋਰਟ ਕਰੋ ਜੇ ਗੁਰੂ ਘਰ ਵੱਲ ਜਾਣਾ ਚਾਹੁੰਦਾ ਤੇ ਉਹਨੂੰ ਵੀ ਬਾਹਰ ਨਾ ਪਿੱਛੇ ਖਿੱਚੋ ਉਹਦੇ ਨਾਲ ਸਪੋਰਟ ਕਰਕੇ ਚੱਲੋ ਜਿੱਥੇ ਮਾਪੇ ਖਲੋ ਜਾਂਦਾ ਨਾ ਅੱਗ ਤੋਂ ਬਾਅਦ ਉਸੇ ਕੋਈ ਨਹੀਂ ਹੱਲ ਸਕਦਾ ਅਸੀਂ ਯੂਰਪ ਦੇ ਵਿੱਚ 2011 ਨੂੰ ਆਪਣਾ ਇਹ 11 ਮਈ ਦੇ ਵਿੱਚ ਇਹਦਾ ਕੰਪੀਟੀਸ਼ਨ ਸੀ ਲੜਕੀਆਂ ਦੇ ਵਿੱਚ ਬਸ ਯੂਨੀਵਰਸਲ ਚੈਂਪੀਅਨਸ਼ ਉਹਦੇ ਵਿੱਚ ਅਸੀਂ ਗਏ ਸੀ ਇਹ ਉੱਥੇ ਪਾਰਟਿਸਿਪੇਟ ਕੀਤਾ ਇਹਨੇ ਬੱਚੇ ਦੇ ਵਿੱਚ ਸਭ ਤੋਂ ਛੋਟਾ ਸੀ ਇਹ ਭਟੰਗੀ ਸਾਡਾ ਇਹਦੀ ਉਮਰ ਹੈ 3.5 ਸਾਲ ਹੈ ਇਹ ਉਹਦੇ ਵਿੱਚ ਪਾਰਟਿਸਿਪੇਟ ਕਰਕੇ ਇਹਨੇ ਉਹਦੇ ਵਿੱਚ ਵਿਨ ਕਰਕੇ ਪ੍ਰਾਪਤ ਕੀਤਾ ਫਸਟ ਪ੍ਰਾਈਜ਼ ਦਾ ਆਇਆ ਇਹ ਓਵਰਆਲ ਚੈਂਪੀਅਨ ਮਿਆਂ ਦੇ ਵਿੱਚ ਫਿਟ ਗਿਟ ਦੇ ਵਿੱਚ ਉਹਨੇ ਲੱਕੀ ਕੰਪੀਟੀਸ਼ਨ ਵਿੱਚ ਔਰ ਉਸ ਤੋਂ ਅਗਲੇ ਦਿਨ 12 ਮਹੀਨਿਆਂ ਦਾ ਕੰਪੀਟੀਸ਼ਨ ਹੈਗਾ ਸੀ ਇਹਦਾ ਗ੍ਰੈਂਡ ਫਿਟਸ ਕੰਪੀਟੀਸ਼ਨ ਕੱਟ ਜਿਨਾ ਕੰਪੀਟੀਸ਼ਨ ਉਹਦੇ ਵਿੱਚ ਵੀ ਇਹ ਓਵਰਆਲ ਚੈਂਪੀਅਨ ਬਣਿਆ ਉਹਦੇ ਜੀ ਵੀ ਫਸਟ ਪ੍ਰਾਈਜ਼ ਲੈ ਕੇ ਆਇਆ ਇੰਨਾ ਕਮਾਨ ਮਨੀਟ ਛੋਟੇ ਬੱਚੇ ਦੇ। ਇਹ ਤਾਂ ਇਹ ਸਾਨੂੰ ਬਹੁਤ ਇਮਾਨਦਾਰੀ ਦੀ ਗੱਲ ਹੈ ਕਿ ਸਾਡਾ ਇੰਨਾ ਛੋਟਾ ਬੱਚਾ ਕਿ ਸਾਾਨੂੰ ਇੱਕ ਨਾਮ ਤੇ ਲੈ ਕੇ ਆਇਆ ਹੈ। ਇਹ ਵੀ ਸਾਨੂੰ ਇਹਨਾਂ ਨੂੰ ਫੀਲ ਹੁੰਦਾ ਹੈ ਕਿ ਇੱਕ ਨਾ ਕੀ ਇਹ ਫਤੇ ਸਿੰਘ ਦੇ ਨਾਮ ਤੇ ਸਾਨੂੰ ਸਾਰੇ ਜਾਣੇ ਜਾਣਨ ਲੱਗੇ ਆ ਕਿ ਫਤੇ ਸਿੰਘ ਜੀ ਇਹਦੇ ਵੀਡੀਓes ਨਹੀਂ ਗਾਰੇ ਲੁੱਣਾ ਇਹਨਾਂ ਦਾ ਕੱਤਾ ਕਰਦਾ ਹੈ, ਬੜੀਆ ਸੋਹਣਾ ਕਰਦਾ ਹੈ। ਔਰ ਹੁਣ ਸਾਨੂੰ

ਮਿਲਾਈ ਕਰਦਾ ਇਹ ਜਿਸਾਂ ਦਰਤੇ ਦੇ ਜਿਹੜੇ ਗਾਵਾਂ ਇੰਟਰਸਟ ਹੈ ਔਰ ਗੁਰਬਾਨੀ ਦੇ ਨਾਲ ਇੰਟਰਸਟ ਹੈ ਔਰ ਜੋ ਵੀ ਇਹ ਕਾਤਨ ਦੀ ਜਗ੍ਹਾ ਹੈ ਜਿਸ ਤਰ੍ਹਾਂ YouTube ਦੇ ਵਿੱਚ ਦੇਖ ਲਓ TV ਦੇ ਵਿੱਚ ਜਦੋਂ ਲਾਲਨੀਆ ਸੋਜਾ ਗੁਰੂ ਸਾਹਿਬ ਦੀਆਂ ਪਿਆਰ ਨਾਲ ਪਿਆਰ ਹੋ ਕੇ ਸਸਤਰ ਕਰਦੇ ਨੇ ਕੋਟ ਸਾਰੀ ਕਰਦੇ ਇਹਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੁੰਦਾ ਤੇ ਮੈਨੂੰ ਕਹਿੰਦਾ ਪਾਪਾ ਮੈਂ ਇਸ ਤਰ੍ਹਾਂ ਦਾ ਹੀ ਆਪਣਾ ਬਣਾਂ ਜਾ ਤਾ ਇਸ ਤਰ੍ਹਾਂ ਦਾ ਹੀ ਮੈਂ ਦੇ ਮਾਤਾ ਪਿਤਾ ਦਾ ਤੇ ਗੁਰੂ ਸਾਹਿਬ ਦਾ ਨਾਮ ਰੱਖਿੰਦਾ ਇਹ ਕਰੀ ਨਾਈਂ ਇਹ ਦੀ ਹਜੇ ਤੱਕ ਦੀ ਇਹ ਜੀ ਸ਼ੁਰੂਆਤ ਹੈ ਜੀ ਸਾਨੂੰ ਤੇ ਮੈਨੂੰ ਇਸ ਵਿੱਚ ਬਹੁਤ ਜਿਆਦਾ ਮਾਨਸਿਕ ਹੁੰਦਾ ਇੱਕ ਤਸੀਂ ਜੀ ਜੋ ਸਿੱਖ ਫੈਮਿਲੀ ਤੋਂ ਹੈ ਜੀ ਇੱਕ ਇਹ ਦੀ ਆਪਣਾ ਗੁਰੂ ਦੀ ਗੁਰੂ ਸਾਹਿਬ ਜੀ ਦੀ ਇਹ ਸੱਸਰ ਜਿਹੜਾ ਗਤਕਾ ਹੈ ਇਹ ਜੀ ਉਹਨਾਂ ਦੀ ਹੈਗੀ ਤਾਪਤੀ ਤੇ ਇੱਕ ਇਹ ਦੀ ਵਿਧਿਆ ਦੇ ਵਿੱਚ ਤੇ ਅਸੀਂ ਵੀ ਸੱਸਰ ਵਿਧਿਆ ਦੇ ਵਿੱਚ ਅਸੀਂ ਦੋਵਾਂ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ ਕਿਉਂਕਿ ਕੱਲੇ ਸੱਸਰ ਦੇ ਨਾਲ ਨਾਲ ਵਿਧਿਆ ਵੀ ਬਹੁਤ ਜ਼ਿਆਦਾ ਰਹੀ ਹੈ ਹੁਣ ਅਸੀਂ ਵਿਧਿਆ ਦੇ ਨਾਲ ਨਾਲ ਦਾ ਸੱਸਰ ਦੇ ਨਾਲ ਅਭਿਆਸ ਚੱਲਦਾ ਰਹੇਗਾ ਜੀ ਸਾਨੂੰ ਹੁਣ ਅੱਗੇ ਜਿਹੜੇ ਵੀ ਕੰਪੀਟੀਸ਼ਨਸ ਜਿਹੜਾ ਵੀ ਪਲੇਟਫਾਰਮ ਮਿਲੇਗਾ ਮੈਂ ਆਪਣੇ ਬੱਚੇ ਨੂੰ ਉਸੇ ਜੁੜਾ ਪਾਰਟਿਸਪੇਟ ਕਰਾਵਾਂਗਾ ਤੇ ਆਪਣੇ ਅੰਮ੍ਰਿਤਸਰ ਸਾਹਿਬ ਦਾ ਪੰਜਾਬ ਦਾ ਤੇ ਇੰਡੀਆ ਦਾ ਨਾਮ ਰੋਸ਼ਨ ਕਰਾਂਗਾ